ਇਹ ਹਰਜੀਤਾ ਬੁੱਚੜ ਬਲਾਤਕਾਰੀ ਦੀ ਗੱਲ ਹੀ ਕਰ ਰਹੇ ਹੋ ਨਾ ਤੁਸੀਂ, ਜਿਹੜਾ rasulpur ਦਾ ਨੇੜੇ ਪਿੰਡ ਮੋਰਿੰਡੇ ਦੇ ਨਾਲ ਹੈ, ਉਹਨੂੰ ਤਾਂ ਛਿੱਤਰਾਂ ਦੀ ਘਾਟ ਹੈ, ਉਹ ਤੇ ਖੁਦ ਬਲਾਤਕਾਰੀ ਹੈ। ਤੇ ਰਹੀ ਗੱਲ, ਇਹਨੂੰ ਜ਼ਿਆਦਾ ਦੁੱਖ ਹੈ, ਭਾਬੀ ਭਾਬੀ ਕਰਦਾ ਤੇ ਕਹਿੰਦਾ ਉਹ ਮਾਰਤਾ, ਇਹ ਹੋ ਗਿਆ, ਉਹ ਹੋ ਗਿਆ, ਮੈਂ ਇਹ ਕਰ ਦੂੰ, ਜੋ ਕਰ ਦੂੰ। ਪੋਸਟ ਤਕੜੀ ਸਮਝਦਾ ਨਾ ਉਹਦੀ ਵੀ ਬੜਾ ਪੈਸਾ ਕਮਾਉਂਦੀ ਸੀ। ਜਿਹੜੀ ਉਹਦੀ ਪੋਸਟ ਖਾਲੀ ਆ ਤੇ ਹਰਜੀਤਾ ਆਪਣੀ ਕੁੜੀ ਨੂੰ ਖਿਲਾਰ ਦੇ ਉੱਤੇ ਨੰਗੇਜ ਵੇਖਣ ਲੋਕੀ, ਮਨੋਰੰਜਨ ਕਰਨ ਲੋਕਾਂ ਦੇ ਨਾਲ ਉਹਦੀ ਕੁੜੀ ਕਰੇ। ਇਹ ਕਿਹੜੇ ਪੰਜਾਬ ਦੀ ਗੱਲ ਕਰਦਾ, ਮੈਂ ਪੰਜਾਬ ਬਚਾਉਣਾ? ਅਸੀਂ ਤੇ ਇਹਦੇ ਵਰਗਿਆਂ ਕੋਲ ਪੰਜਾਬ ਬਚਾਉਣਾ ਕਿ ਜਿੱਥੇ ਇੰਨੀਆਂ ਕੁੜੀਆਂ ਦੇ ਘਰ ਬਰਬਾਦ ਕੀਤੇ, ਹੋਰ ਨਾ ਹੋਣ। ਜਿਹੜੀਆਂ ਕਮਲ ਦੀਆਂ ਫੋਟੋ ਵੀਡੀਓ ਸੀਗੀਆਂ, ਤੁਸੀਂ ਦੱਸੋ, ਤੁਸੀਂ ਆਪਣੀ ਮਾਂ ਦੇ ਜਾਂ ਆਪਣੀ ਭੈਣ ਦੇ ਕੋਲ ਬੈਠ ਕੇ ਵੇਖ ਸਕਦੇ ਹੋ? ਵੇਖ ਸਕਦੇ ਹੋ? ਨਹੀਂ ਨਾ ਵੇਖ ਸਕਦੇ। ਫਿਰ ਇਹਨੂੰ ਐਡਾ ਕਾਹਦਾ ਉਹਦਾ ਦਰਦ ਚੜਿਆ ਵਾ? ਇਹ ਦਿਨ ਰਾਤ ਕਮਲ ਦੇ ਨਾਲ ਇੰਜੋਏ ਕਰਦਾ ਹੋਣਾ, ਤਾਂ ਹੀ ਇਹਨੂੰ ਦੁੱਖ ਹੈ। ਜਿਹੜੇ ਸੱਚੇ ਪੱਕੇ ਉਹ ਤਾਂ ਨਹੀਂ ਦੁੱਖ ਕਰਦੇ ਨਾ। ਅਸੀਂ ਇਹ ਗੱਲ ਨਾਲ ਐਗਰੀ ਆ ਨਾ। ਸਾਡਾ ਪੰਥ ਖਾਲਸਾ ਚੜ੍ਹਦੀ ਕਲਾ ਦਾ ਹੈ, ਚੜ੍ਹਦੀ ਕਲਾ ਦਾ ਰਹੇਗਾ। ਇਹ ਬਕਵਾਸ ਕਰਦਾ, ਨੀਲੇ ਬਾਣੇ ਨੂੰ ਬਦਨਾਮ ਕਰਦੇ ਆ। ਏਦਾਂ ਬਦਨਾਮ ਨਹੀਂ ਆ, ਉਹ ਤਾਂ ਖਾਲਸੇ ਦੀ ਚੜ੍ਹਦੀ ਕਲਾ ਦੀ ਆ। ਤੂੰ ਤਾਂ ਬਾਣੇ ਦੇ ਲਾਇਕ ਨਹੀਂ ਹੈਗਾ, ਤੇਰਾ ਬਾਣਾ ਉਤਰਨ ਵਾਲਾ, ਕੁਝ ਸਮੇਂ ਦੇ ਵਿੱਚ ਵਿੱਚ ਤੇਰਾ ਬਾਣਾ ਉਤਰੇਗਾ। ਕੀ ਗੱਲ, ਤੂੰ ਪੰਜਾਬ ਦੀ ਧੀ ਦੀ ਗੱਲ ਕਰਦਾ, ਮੈਂ ਪੰਜਾਬ ਦੀ ਧੀ ਨਹੀਂ ਸੀ? ਤੂੰ ਪਿੱਠ ਤੇ ਵਾਰ ਕੀਤਾ, ਤੂੰ ਗਰੀਬੀ ਦਾ ਨਜਾਇਜ਼ ਫਾਇਦਾ ਉਠਾਇਆ, ਮੁਸੀਬਤ ਵਾਲੇ ਸਮੇਂ ਦਾ ਨਜਾਇਜ਼ ਫਾਇਦਾ ਉਠਾਇਆ। ਇਹ ਬੁੱਚੜ ਆ, ਮੈਂ ਹਜ਼ਾਰ ਵਾਰਾਂ ਕਵਾਂਗੀ ਬੁੱਚੜ, ਤੇਰੀ ਕੁੜੀ ਹੈਗੀ, ਤੇਰੇ ਬੱਚੇ ਹੈਗੇ, ਤੇਰਾ ਹਿਫਜ਼ ਕਾਹਤੋਂ? ਤੂੰ ਆਂਦਾ ਆਪਣੇ ਕਾਮ ਦੀ ਵਾਸ਼ਨਾ ਨੂੰ ਕੰਟਰੋਲ ਕਰ, ਅੰਮ੍ਰਿਤਪਾਲ ਨੂੰ, ਮਹਿਰੋਂ ਨੂੰ ਕਹਿ ਰਿਹਾ, ਭਰਾ ਨੂੰ, ਸਿੰਘ ਨੂੰ, ਤੇ ਤੇਰਾ ਕਿੱਥੇ ਆ? ਤੈਨੂੰ ਕੌਣ ਕੰਟਰੋਲ ਕਰੇ?
Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਵਿਵੇਕ ਰਾਜ। harjeet singh rasulpur ਦੀ ਜੇਕਰ ਗੱਲ ਕੀਤੀ ਜਾਵੇ ਤਾਂ ਉਸ ਨੂੰ ਹਰ ਕੋਈ ਜਾਣਦਾ। ਅਕਸਰ ਉਹਨਾਂ ਦੇ ਵੱਲੋਂ ਪੰਜਾਬ ਦੀ ਗੱਲ ਕੀਤੀ ਜਾਂਦੀ ਹੈ, ਪੰਜਾਬ ਦੇ ਹੱਕਾਂ ਦੀ ਗੱਲ ਕੀਤੀ ਜਾਂਦੀ ਹੈ, ਪਰ ਇੱਥੇ ਇੱਕ ਬਹੁਤ ਵੱਡਾ ਸਵਾਲੀਆ ਨਿਸ਼ਾਨ ਹੈ, ਕਿਉਂਕਿ ਸਾਡੇ ਨਾਲ ਇੱਕ ਮਹਿਲਾ ਮੌਜੂਦ ਹੈ ਜਿਨ੍ਹਾਂ ਦੇ ਵੱਲੋਂ ਉਹਨਾਂ ਦੇ ਉੱਪਰ ਦੁਸ਼ਕਰਮ ਦੇ ਇਲਜ਼ਾਮ ਲਗਾਏ ਗਏ ਨੇ। ਉਹਨਾਂ ਦਾ ਕਹਿਣਾ ਹੈ ਕਿ ਉਸ ਦੇ ਉੱਪਰ ਕੇਸ ਵੀ ਜਿਹੜਾ ਆ ਇਸ ਸਮੇਂ ਕੋਰਟ ਦੇ ਵਿੱਚ ਚੱਲ ਰਿਹਾ। ਤਾਂ ਬੀਬੀ ਨਰਿੰਦਰ ਕੌਰ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਤੁਹਾਡਾ Nirpakh Post ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ।
ਤੇ ਜਿਸ ਤਰੀਕੇ ਦੇ ਨਾਲ ਅੰਮ੍ਰਿਤਪਾਲ ਮਹਿਰੋਂ ਦੇ ਵੱਲੋਂ ਕਤਲ ਕੀਤਾ ਗਿਆ, ਕਤਲ ਤੋਂ ਬਾਅਦ rasulpur ਵਾਲਾ harjeet singh ਹੈ ਇੱਕ ਵਾਰ ਫਿਰ ਚਰਚਾ 'ਚ ਆਇਆ, ਕਿਉਂਕਿ ਅਕਸਰ ਉਹਨਾਂ ਦੇ ਵੱਲੋਂ ਵੱਡੇ ਦਾਅਵੇ ਕੀਤੇ ਜਾਂਦੇ ਨੇ ਪੰਜਾਬ ਦੇ ਹੱਕਾਂ ਦੀ, ਤੇ ਇਸ ਵਾਰ ਵੀ ਇਹ ਗੱਲ ਕਹੀ ਗਈ ਕਿ ਅੰਮ੍ਰਿਤਪਾਲ ਮਹਿਰੋਂ ਨੇ ਗਲਤ ਕੀਤਾ ਕਤਲ ਕਰਕੇ, ਪਰ ਉਹ ਆਪ ਕਿੱਥੇ ਸਟੈਂਡ ਰੱਖਦਾ, ਕਿਉਂਕਿ ਤੁਹਾਡੇ ਵੱਲੋਂ ਕੁਝ ਇਲਜ਼ਾਮ ਜਿਹੜੇ ਨੇ ਸੰਗੀਨ ਲਗਾਏ ਗਏ ਨੇ, ਬਲਾਤਕਾਰ ਦੇ ਇਲਜ਼ਾਮ ਲਗਾਏ ਗਏ ਨੇ।
ਬਿਲਕੁਲ ਜੀ, ਉਹ ਕਿਹੜੇ ਪੰਜਾਬ ਦੀ ਗੱਲ ਕਰਨੀ ਚਾਹੁੰਦਾ? ਕਿਹੜੇ ਪੰਜਾਬ ਦੀ? ਜਿਹੜੇ ਪੰਜਾਬ 'ਚ ਉਹਨੂੰ ਜਨਮ ਲੈ ਕੇ ਸ਼ਰਮ ਮਹਿਸੂਸ ਆਈ ਸੀ, ਉਸ ਪੰਜਾਬ ਦੀ ਉਹ ਗੱਲ ਕਰਦਾ।
ਇਹ ਹਰਜੀਤਾ ਬੁੱਚੜ ਬਲਾਤਕਾਰੀ ਦੀ ਗੱਲ ਹੀ ਕਰ ਰਹੇ ਹੋ ਨਾ ਤੁਸੀਂ, ਜਿਹੜਾ rasulpur ਦਾ ਨੇੜੇ ਪਿੰਡ ਮੋਰਿੰਡੇ ਦੇ ਨਾਲ ਹੈ। ਹਾਂਜੀ, ਦੇਖੋ ਉਹ ਜਿਹੜੇ ਪੰਜਾਬ ਦੀ ਗੱਲ ਕਰਦੇ ਆ ਨਾ, ਉਹਨੂੰ ਤਾਂ ਛਿੱਤਰਾਂ ਦੀ ਘਾਟ ਹੈ, ਉਹ ਤੇ ਖੁਦ ਬਲਾਤਕਾਰੀ ਹੈ, ਕਿਹੜੇ ਗੱਲਾਂ ਦੀ ਕਰਦਾ? ਜੇ ਸਾਨੂੰ ਉਹ ਜਿਹੜੀ ਕੰਚਨ ਕੁਮਾਰੀ ਕਿਹੜੀ ਹੈ ਜੋ ਵੀ ਆ, ਜੇ ਸਾਨੂੰ ਉਹਦੀ ਨਾ ਤਾਂ ਉਹਦੇ ਮਰਨ ਦੀ ਸਾਨੂੰ ਦੁੱਖ ਹੈ ਤੇ ਨਾ ਸਾਨੂੰ ਉਹਦੀ ਖੁਸ਼ੀ ਹੈ। ਜੋ ਵੀ ਕੁਝ ਹੋਇਆ ਵਧੀਆ ਹੋਇਆ। ਦੇਖੋ ਜੀ, ਇਸ ਤਰੀਕੇ ਦੇ ਨਾਲ ਨੱਥ ਤਾਂ ਪਾਉਣੀ ਪੈਂਦੀ ਆ, ਤਾਂ ਸਾਨੂੰ ਇਹ ਕਦਮ ਚੁੱਕਣੇ ਪੈਂਦੇ ਨੀਲੇ ਬਾਣੇ ਵਾਲਿਆਂ ਨੂੰ। ਉਹ ਕਹਿ ਰਿਹਾ ਨੀਲਾ ਬਾਣਾ ਬਦਨਾਮ ਕਰ ਰਿਹਾ, ਨੀਲੇ ਬਾਣੇ ਵਾਲਿਆਂ ਨੂੰ ਇਹ ਕਦਮ ਤਾਂ ਚੁੱਕਣੇ ਪੈਂਦੇ ਆ ਜੇ ਪ੍ਰਸ਼ਾਸਨ ਨਹੀਂ ਕੁਝ ਕਰਦਾ। ਤੇ ਦੇਖੋ, ਜੇ ਧਾਰਮਿਕ ਗੱਲ ਹੁੰਦੀ ਆ, ਜੇ ਨੀਲੇ ਬਾਣੇ ਵਾਲੇ ਕੋਈ ਪੰਜਾਬ ਦੀ ਹੱਕ ਦੀ ਗੱਲ ਕਰਦੇ ਆ ਤੇ ਉਹਨਾਂ ਦੇ ਪੇਚ ਬੰਦ ਕੀਤੇ ਜਾਂਦੇ ਆ, ਉਹਨਾਂ ਨੂੰ ਜੇਲ੍ਹਾਂ 'ਚ ਕੀਤਾ ਜਾਂਦਾ, ਤੇ ਇਹ ਨੰਗੇਜ ਜਿਹੜੀਆਂ ਕਰਦੀਆਂ ਉਹਨਾਂ ਨੂੰ ਕਿਉਂ ਨਹੀਂ ਉਹਨਾਂ ਦੇ ਪੇਚ ਬੰਦ ਕੀਤੇ ਜਾਂਦੇ? ਜਿਹੜੀਆਂ ਨੰਗੇਜ ਕਰਦੀਆਂ, ਹੋਰ ਕੋਈ ਹੱਲ ਨਹੀਂ ਹੈਗਾ ਕੰਮ ਕਰਨ ਦਾ, ਨੰਗੇਜ ਕਰਕੇ ਜ਼ਿਆਦਾ ਪੈਸਾ ਕਮਾ ਜਾ ਸਕਦੀਆਂ। ਤੇ ਰਹੀ ਗੱਲ, ਇਹਨੂੰ ਜ਼ਿਆਦਾ ਦੁੱਖ ਹੈ, ਭਾਬੀ ਭਾਬੀ ਕਰਦਾ ਤੇ ਕਹਿੰਦਾ ਉਹ ਮਾਰਤਾ, ਇਹ ਹੋ ਗਿਆ, ਉਹ ਹੋ ਗਿਆ, ਮੈਂ ਇਹ ਕਰ ਦੂੰ, ਜੋ ਕਰ ਦੂੰ। ਉਹ ਜਿਹੜੀ ਕੰਚਲ ਕੁੜੀ ਕੋਮਲ ਕੀ ਉਹਦਾ ਨਾਮ ਨਹੀਂ ਮੈਨੂੰ ਤਾਂ ਪਤਾ, ਉਹ ਜਿਹੜੀ ਮਰੀ ਆ ਕੁੜੀ, ਉਹਦੀ ਪੋਸਟ ਬੜੀ ਤਗੜੀ ਸੀ, ਪੋਸਟ ਤਗੜੀ ਸਮਝਦਾ ਨਾ ਉਹਦੀ ਵੀ ਬੜਾ ਪੈਸਾ ਕਮਾਉਂਦੀ ਸੀ। ਜਿਹੜੀ ਉਹਦੀ ਪੋਸਟ ਖਾਲੀ ਆ ਤੇ ਹਰਜੀਤਾ ਆਪਣੀ ਕੁੜੀ ਨੂੰ ਖਿਲਾਰ ਦੇ ਉੱਤੇ ਨੰਗੇਜ ਵੇਖਣ ਲੋਕੀ, ਮਨੋਰੰਜਨ ਕਰਨ ਲੋਕਾਂ ਦੇ ਨਾਲ ਉਹਦੀ ਕੁੜੀ ਕਰੇ। ਇਹ ਕਹਿੰਦਾ ਸੀ ਉਹਦੀ ਕੁੜੀ, ਉਹਦੀ ਮਾਂ ਮਰ ਗਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ, ਇਹ ਭੈਣ ਭੱਜ ਗਈ, ਇਹ ਰੋਂਦਾ ਫਿਰਦਾ। ਤੇ ਇਹ ਕਿਆ ਭੈਣ ਆਪਣੀ ਕਿਹੜੀ ਕੁੜੀ ਇਹ ਲੱਭਦਾ ਫਿਰਦਾ, ਕਿਹੜੀ ਭੈਣ ਇਹਦੀ ਭੱਜ ਗਈ ਜਿੱਥੇ ਲੱਭਦਾ ਫਿਰਦਾ 5 ਸਾਲ ਤੋਂ ਲੱਭਦਾ, ਜਿੱਥੇ ਘਰ ਹੀ ਨਹੀਂ ਆ ਰਿਹਾ। ਇਹ ਕਿਹੜੇ ਪੰਜਾਬ ਦੀ ਗੱਲ ਕਰਦਾ ਮੈਂ ਪੰਜਾਬ ਬਚਾਉਣਾ? ਅਸੀਂ ਤੇ ਇਹਦੇ ਵਰਗਿਆਂ ਕੋਲ ਪੰਜਾਬ ਬਚਾਉਣਾ ਕਿ ਜਿੱਥੇ ਇੰਨੀਆਂ ਕੁੜੀਆਂ ਦੇ ਘਰ ਬਰਬਾਦ ਕੀਤੇ ਹੋਰ ਨਾ ਹੋਣ। ਮੈਂ ਤਾਂ ਇਹ ਕਹਿੰਦੀ ਆ, ਸੰਗਤ ਦੇ ਚਰਨਾਂ ਵਿੱਚ ਹੱਥ ਜੋੜ ਕੇ ਬੇਨਤੀ ਕਰਦੇ ਆ, ਨੀਲੇ ਬਾਣੇ ਵਾਲੇ ਆਉਣਗੇ, ਇਹ ਗੰਦ ਖਤਮ ਹੋਣਾ ਹੀ ਤਾਂ ਆ, ਕਿਉਂਕਿ ਪ੍ਰਸ਼ਾਸਨ ਜੇ ਕਦਮ ਪ੍ਰਸ਼ਾਸਨ ਚੁੱਕੇ ਤੇ ਉੱਥੋਂ ਤੱਕ ਕੰਮ ਨਾ ਹੋਵੇ। ਇਹ ਕਹਿ ਰਿਹਾ ਵੀ ਮਾਨਯੋਗ ਸੀਐਮ ਸਾਹਿਬ ਨੂੰ ਅਸੀਂ ਕਹਿੰਦੇ ਆ ਵੀ ਇਹ ਮੈਂ ਬੱਚਿਆਂ ਦੀ ਅਥਾਰਟੀ ਲੈਂਦਾ ਵਾ ਤੇ ਮੈਂ ਉਹਨਾਂ ਨੂੰ ਬਚਾਊਂਗਾ। ਤੇ ਅਸੀਂ ਵੀ ਉਹਨਾਂ ਨੂੰ ਮਾਨ ਸਿੰਘ ਨੂੰ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਜੇ ਇਹ ਬਲਾਤਕਾਰੀ ਤੁਹਾਡੇ ਕੋਲ ਨਹੀਂ ਸਾਂਭੇ ਜਾਂਦੇ ਤੇ ਦਿਓ ਇਹਨਾਂ ਨੂੰ ਆਰਡਰ ਕਰੋ ਨੀਲੇ ਬਾਣੇ ਵਾਲਿਆਂ ਨੂੰ, ਵੇਖਿਓ ਖਾਤਮਾ ਹੁੰਦਾ ਜਿਹੜਾ ਥਾਂ ਥਾਂ ਤੇ ਬਲਾਤਕਾਰ ਹੁੰਦੇ ਆ। ਕੋਈ ਰਿਸ਼ਤਾ ਨਹੀਂ ਰਹਿ ਗਿਆ, ਕੋਈ ਨਾਤਾ ਨਹੀਂ ਰਹਿ ਗਿਆ, ਕੋਈ ਹੈਗੀ ਕੋਈ ਸਾਡੇ ਜੋ ਸਾਡਾ ਅੱਜ ਤੋਂ ਕੁਝ ਸਮਾਂ ਪਹਿਲਾਂ ਸਾਡੇ ਪੰਜਾਬ ਦਾ ਹਾਲਾਤ ਸੀ, ਅੱਜ ਸਾਡੇ ਹਾਲਾਤ ਕਿੱਥੇ ਚਲੇ ਗਏ ਆ।
ਇੱਕ ਪਾਸੇ ਗੱਲ ਕੀਤੀ ਜਾਵੇ ਤਾਂ ਪੰਜਾਬ ਦੇ ਹੱਕਾਂ ਦੀ ਗੱਲ ਕਰਦਾ, ਸੱਭਿਆਚਾਰ ਦੀ ਗੱਲ ਕੀਤਾ ਹੈ, ਪਰ ਤੁਸੀਂ ਉਹਨਾਂ ਤੇ ਦੁਸ਼ਕਰਮ ਦੇ ਇਲਜ਼ਾਮ ਲਗਾ ਰਹੇ ਹੋ।
ਬਿਲਕੁਲ ਸੱਚ ਹੈ, ਜੋ ਕਿ 7ਵੇਂ ਮਹੀਨੇ ਦੀ 11 ਤਰੀਕ ਵੀ ਆ ਮੇਰੀ ਇਹਦੇ ਨਾਲ, ਇਹ ਕੋਰਟ 'ਚ ਨਹੀਂ ਆਉਂਦਾ। 6ਵੇਂ ਮਹੀਨੇ ਦੀ 11 ਤਰੀਕ ਹੈ, ਮੇਰਾ ਇਹਦੇ ਨਾਲ ਕੋਰਟ ਕੇਸ ਚੱਲ ਰਿਹਾ। ਪਹਿਲਾਂ ਕੁਛ ਮੈਨੂੰ ਮੇਰੇ ਸਾਈਨ ਕਰਾ ਕੇ ਗਲਤ ਇਸਤੇਮਾਲ ਕੀਤੇ ਗਏ, ਮੈਨੂੰ ਹਨੇਰੇ 'ਚ ਰੱਖਿਆ ਗਿਆ, ਜੋ ਕਿ ਮੈਂ ਵਕੀਲ ਤੇ ਭਰੋਸਾ ਕਰਦੀ ਸੀ।
ਵਕੀਲ ਦੇ ਭਰੋਸੇ ਤੇ ਮੈਂ ਥੋੜ੍ਹਾ ਜਿਹਾ ਇੱਧਰ ਉੱਧਰ ਹੋਇਆ ਮੇਰਾ ਕੇਸ। ਜਦੋਂ ਮੈਨੂੰ ਪਤਾ ਲੱਗਾ, ਮੈਂ ਜੱਜ ਸਾਹਿਬ ਨੂੰ ਕਿਹਾ ਕਿ ਮੈਂ ਸੈਟੀਸਫਾਈ ਨਹੀਂ ਹੂੰ, ਮੈਂ ਨਹੀਂ ਇਸ ਚੀਜ਼ ਨੂੰ, ਮੈਨੂੰ ਪਤਾ ਨਹੀਂ, ਮੈਂ ਇਨਸਾਫ ਦੀ ਮੰਗ ਕਰਦੀ ਹਾਂ। ਮੈਂ 5 ਸਾਲ ਕਿਸ ਤਰੀਕੇ ਨਾਲ ਮਤਲਬ ਪਾਸ ਕੀਤੇ ਆ ਮੈਨੂੰ ਪਤਾ। ਇੱਕ ਟਾਈਮ ਰੋਟੀ ਮੈਂ ਨਮਕ ਨਾਲ ਵੀ ਖਾ ਕੇ ਗੁਜ਼ਾਰਾ ਕੀਤਾ, ਪਰ ਇਹਦੇ ਨਾਲ ਇਹਦੇ ਮੈਂ ਇਨਸਾਫ ਦੀ ਸਰਕਾਰਾਂ ਤੋਂ ਮੰਗ ਕਰਦੀ ਹਾਂ। ਮੈਂ ਆਪਣੇ ਪੰਜਾਬ ਤੋਂ, ਆਪਣੇ ਦੇਸਾਂ ਵਿਦੇਸਾਂ ਸੰਗਤਾਂ ਦੇ ਤੋਂ ਵੀ ਮੈਂ ਜਿਹੜਾ ਹੈਗਾ ਵਾ ਆਸ ਕਰਦੀ ਹਾਂ, ਮੈਨੂੰ ਇਨਸਾਫ ਦੀ ਮੰਗ ਕਰਦੀ ਹਾਂ। ਮੈਂ ਇਸ ਚੀਜ਼ ਨੂੰ ਜੋ ਵੀ ਕੁਝ ਹੋਇਆ, ਜੋ ਅੰਮ੍ਰਿਤਪਾਲ ਵੀਰ ਸਿੰਘ ਨੇ ਮਹਿਰੋਂ ਨੇ ਕੀਤਾ, ਉਹ ਠੀਕ ਕੀਤਾ। ਕਿਉਂ ਕਿ ਥੋੜ੍ਹੀ ਬਹੁਤੀ ਡਰ ਦਾ ਜਿਹੜਾ ਹੈਗਾ ਨਾ ਬੱਚਿਆਂ ਦੇ ਦਿਲਾਂ ਦੇ ਵਿੱਚ ਥੋੜ੍ਹਾ ਜਿਹਾ ਡਰ ਆਵੇ, ਜੋ ਕਿ ਕੱਪੜੇ ਲਾਹ ਲਾ ਕੇ ਇੱਥੇ ਮੇਰੇ ਕੋਲ ਹੁਣ ਵੀਡੀਓ ਤੁਹਾਨੂੰ ਮੈਂ ਦਿਖਾਵਾਂ ਤਾਂ ਤੁਸੀਂ ਨਹੀਂ ਵੇਖ ਸਕਦੇ। ਉਹ ਕੀ ਗੱਲ, ਮਤਲਬ ਉਹਨਾਂ ਦੇ ਪਰਿਵਾਰ ਨਹੀਂ ਦੇਖਦੇ? ਉਹ ਕਿਸੇ ਦੀ ਧੀ ਨਹੀਂ ਹੈਗੀ ਜਿਹੜੀ ਉਹ ਕਰਦੀ ਹੈ? ਕਿੱਥੇ ਉਹਨਾਂ ਦੇ ਮਾਂ-ਬਾਪ ਮਰ ਗਏ? ਉਹਨਾਂ ਦੇ ਮਾਂ-ਬਾਪ ਨਹੀਂ ਹੈਗੇ? ਹੁਣ ਤੁਸੀਂ ਉਹ ਜਿਹੜੀਆਂ ਕਮਲ ਦੀਆਂ ਫੋਟੋ ਵੀਡੀਓ ਸੀਗੀਆਂ, ਤੁਸੀਂ ਮੈਨੂੰ ਦੱਸੋ, ਤੁਸੀਂ ਆਪਣੀ ਮਾਂ ਦੇ ਜਾਂ ਆਪਣੀ ਭੈਣ ਦੇ ਕੋਲ ਬੈਠ ਕੇ ਵੇਖ ਸਕਦੇ ਹੋ? ਵੇਖ ਸਕਦੇ ਹੋ? ਨਹੀਂ ਨਾ ਵੇਖ ਸਕਦੇ। ਫਿਰ ਇਹਨੂੰ ਐਡਾ ਕਾਹਦਾ ਉਹਦਾ ਦਰਦ ਚੜਿਆ ਵਾ? ਹਰਜੀਤੇ ਨੂੰ ਕੀ ਉਹਦਾ ਦਰਦ ਆ? ਤੈਨੂੰ ਦਰਦ ਆ ਆਪਣੀ ਕੁੜੀ, ਆਪਣੀ ਮਾਂ, ਆਪਣੀ ਭੈਣ ਖਿਲਾਰ ਉਸ ਸੀਟ ਤੇ, ਤੇ ਲੋਕ ਵੀ ਆਪਣੇ ਇੰਜੋਏ ਕਰਨ, ਨਾਲੇ ਤੂੰ ਵੀ ਕਰ। ਇਹ ਦਿਨ ਰਾਤ ਕਮਲ ਦੇ ਨਾਲ ਇੰਜੋਏ ਕਰਦਾ ਹੋਣਾ ਤਾਂ ਹੀ ਇਹਨੂੰ ਦੁੱਖ ਹੈ। ਜਿਹੜੇ ਸੱਚੇ ਪੱਕੇ ਉਹ ਤਾਂ ਨਹੀਂ ਦੁੱਖ ਕਰਦੇ ਨਾ। ਅਸੀਂ ਇਹ ਗੱਲ ਨਾਲ ਐਗਰੀ ਆ ਨਾ। ਸਾਡਾ ਪੰਥ ਖਾਲਸਾ ਚੜ੍ਹਦੀ ਕਲਾ ਦਾ ਹੈ, ਚੜ੍ਹਦੀ ਕਲਾ ਦਾ ਰਹੇਗਾ। ਇਹ ਬਕਵਾਸ ਕਰਦਾ, ਨੀਲੇ ਬਾਣੇ ਨੂੰ ਬਦਨਾਮ ਕਰਦੇ ਆ। ਇੱਦਾਂ ਬਦਨਾਮ ਨਹੀਂ ਆ, ਉਹ ਤਾਂ ਖਾਲਸੇ ਦੀ ਚੜ੍ਹਦੀ ਕਲਾ ਦੀ ਆ। ਇਹਨੂੰ ਕਹਿੰਦੇ ਦਲੇਰ, ਇਹਨੂੰ ਕਹਿੰਦੇ ਸ਼ੇਰ। ਇਹਨੇ ਸ਼ੇਰ ਕੌਮ ਦੀ ਨਿਸ਼ਾਨੀ ਇਹੀ ਹੈ, ਗੰਦ ਨੂੰ ਖਤਮ ਕਰਨਾ। ਕੱਲ੍ਹ ਨੂੰ ਤਾਂ ਤੂੰ ਕਵੇਂਗਾ ਜਿਹੜੀ ਕੀ ਸੀਗੀ ਆਪਣਾ, ਮੇਰਾ 1984 ਦਾ ਜਨਮ ਆ, ਜਦੋਂ ਇੰਦਰਾ ਗਾਂਧੀ ਨੂੰ ਮਾਰਿਆ ਸੀ, ਇਹ ਤਾਂ ਫਿਰ ਕੱਲ੍ਹ ਨੂੰ ਉਹ ਵੀ ਕਹੂਗਾ ਵੀ ਕਿਉਂ ਮਾਰਿਆ ਸੀ। ਹੈਂ, ਜੇ ਸਾਡੇ ਬੰਦੀ ਸਿੰਘ ਜੇਲ੍ਹਾਂ ਦੇ ਵਿੱਚ ਬੈਠੇ ਆ ਨਾ, ਉਹ ਨਿੱਜੀ ਲੜਾਈਆਂ ਦੇ ਵਿੱਚ ਨਹੀਂ ਬੈਠੇ, ਉਹ ਇਹਦੇ ਵਰਗੇ ਬੁੱਚੜਾਂ ਨੂੰ ਸੋਧਾ ਲਾ ਕੇ ਤਾਂ ਬੈਠੇ ਆ, ਠੀਕ ਹੈ ਨਾ। ਇਹ ਬਕਵਾਸ ਜਿਹੜਾ ਕਰਦਾ ਇਹ ਨਾ ਕਰੇ, ਇਹ ਬਲਾਤਕਾਰੀ ਆ। ਇਹਦੇ ਸਾਥੀ ਵੀ ਜਿਹੜੇ ਆ ਉਹਨਾਂ ਦੀ ਵੀ ਮੈਂ ਬੋਲ ਚੁੱਕੀ ਆ, ਬਲਦੇਵ ਸਿੰਘ ਜੋ ਕਿ ਆਪਣਾ ਸ਼੍ਰੋਮਣੀ ਕਮੇਟੀ ਦਾ ਮੁਲਾਜ਼ਮ ਆ, ਜਿਹਨੇ ਅੱਜ ਤੋਂ 5-6 ਮਹੀਨੇ ਪਹਿਲਾਂ ਮੇਰੇ ਫੋਟੋਆਂ ਵਾਇਰਲ ਕੀਤੀਆਂ ਤੇ ਉਹਨੇ ਹਰਜੀਤ ਤੋਂ ਵੀ ਵੱਧ ਕੇ ਉਹਨੇ ਗਲਤ ਕੰਮ ਕੀਤਾ। ਇਹਦਾ ਸਾਰਾ ਇਹ ਗਰੁੱਪ ਆ, ਹੋਰ ਵੀ ਬਾਬੇ ਇਹਦੇ ਵਰਗੇ ਠਰਕੀ ਬਥੇਰੇ ਆ ਜਿਹੜੇ ਬੀਬੀਆਂ ਦੇ ਸ਼ੋਸ਼ਣ ਕਰਦੇ ਆ ਤੇ ਬਥੇਰੇ ਆ ਨਾਂ ਨੂੰ ਇਹਨਾਂ ਨੇ ਉੱਪਰੋਂ ਬਾਣਾ ਪਾਇਆ ਤੇ ਇਹ ਢੱਕੇ ਹੀ ਰਹਿਣ, ਜਿੱਥੇ ਹੈਗੇ ਉੱਥੇ ਰਹਿਣ, ਇਹਨਾਂ ਦਾ ਵੀ ਨੰਬਰ ਲੱਗਣ ਹੀ ਵਾਲਾ।
ਅੱਛਾ, ਜਿਹੜੇ ਬਲਦੇਵ ਸਿੰਘ ਦੀ ਤੁਸੀਂ ਗੱਲ ਕਰ ਰਹੇ ਹੋ, ਇਹਨਾਂ ਦੋਹਾਂ ਨੇ ਇਹ ਦੁਸ਼ਕਰਮ ਜਿਹੜਾ ਤੁਹਾਡੇ ਨਾਲ ਕੀਤਾ ਸੀ, ਜਬਰ ਜਨਾਹ ਕੀਤਾ?
ਨਹੀਂ, ਬਲਦੇਵ ਨੇ ਇਸ ਤਰੀਕੇ ਨਾਲ ਕੀਤਾ ਵਾ ਕਿ ਉਹਨੇ ਫੋਟੋਆਂ ਜਿਹੜੀਆਂ ਨਾ ਵਾਇਰਲ ਕੀਤੀਆਂ, ਬਹੁਤ ਸੁਸ਼ੀਲ ਫੋਟੋਆਂ ਇੱਧਰ ਉੱਪਰ ਨੀਚੇ ਕਰਕੇ ਤੇ ਬਹੁਤ ਉਹਨੇ ਗਲਤ ਹਰਕਤ ਕੀਤੀ ਆ।
ਫੋਟੋ ਵਾਇਰਲ ਕੀਤੀ,
ਜੋ ਉਹਨੇ ਕੀਤੀ ਆ ਨਾ, ਮੈਂ ਉਸ ਚੀਜ਼ ਨੂੰ ਵੇਖਦੀ ਹੋਈ ਮੈਂ ਆਪਣੇ ਪਰਿਵਾਰ ਦੇ ਸਾਹਮਣੇ ਬੈਠਣਾ ਹੀ ਔਖਾ, ਪਰ ਮੇਰੇ ਦਿਲ ਨੂੰ ਪੁੱਛ ਕੇ ਵੇਖੋ, ਉਹ ਪਰਮਾਤਮਾ ਜਾਣਦਾ ਅਸੀਂ ਕਿੱਦਾਂ ਜਿਉ ਰਹੇ ਹਾਂ।
ਨਹੀਂ, ਇਹ ਕਿਹੜੇ ਸਾਲ ਦੀ ਗੱਲ ਸੀਗੀ ਜਦੋਂ ਇਹ ਸਾਰਾ ਕੁਝ ਤੁਹਾਡੇ ਨਾਲ ਵਾਪਰਿਆ ਨਾ?
ਹਰਜੀਤ ਦਾ ਜਿਹੜਾ ਇਹਨੇ ਵਾਪਰਾ, ਜਿਹੜਾ ਭਾਣਾ ਹੋਇਆ ਸੀਗਾ, ਉਹ ਹੋਇਆ 2021 ਦੀ ਗੱਲ ਆ। ਚੌਥਾ ਮਹੀਨਾ ਆਪਣਾ 2021 ਦੀ ਆ, ਅਪ੍ਰੈਲ ਕਰਨ, ਸੌਰੀ, ਕੀ ਵਿਸਾਖੀ ਵਾਲਾ ਦਿਨ ਸੀਗਾ, 13 ਤਰੀਕ।
ਵਿਸਾਖੀ ਵਾਲਾ ਦਿਨ ਇੱਕ ਪਵਿੱਤਰ ਦਿਨ ਮੰਨਿਆ ਜਾਂਦਾ ਹੈ, ਸਿੱਖ ਇਤਿਹਾਸ ਦਾ ਬਹੁਤ ਵੱਡਾ ਦਿਨ।
ਵਿਸਾਖੀ ਦਾ ਦਿਨ, ਪਵਿੱਤਰ ਦਿਨ।
ਉਸ ਦਿਨ ਤੁਹਾਡੇ ਨਾਲ ਇਹ ਕੁਝ ਵਾਪਰਿਆ।
ਹਾਂਜੀ, ਤੇ ਇਹਨੂੰ ਮੈਂ ਇਹ ਕਰਕੇ ਕਹਿੰਦੀ ਨਾ ਕਿ ਇਹਨੂੰ ਆਪਣਾ ਇਤਿਹਾਸ ਭੁੱਲ ਗਿਆ। ਜੇ ਕਮਲ ਦਾ ਦੁੱਖ ਚੜ੍ਹ ਰਿਹਾ ਇਹਨੂੰ ਤੇ ਉਹ ਕੌਰ ਦਾ ਨਾਮ ਇਸਤੇਮਾਲ ਕਰ ਰਹੀ, ਇਹਨੂੰ ਇਹ ਨਹੀਂ ਪਤਾ ਵੀ ਕੌਰ ਦਾ ਮਤਲਬ ਕੀ ਆ। ਕੌਰ ਕੌਣ ਸੀ? ਕੌਰ ਜਿਨ੍ਹਾਂ ਨੇ ਆਪਣੇ ਬੱਚਿਆਂ ਦੀਆਂ ਆਂਦਰਾਂ ਦੇ ਗਲਾਂ ਦੇ ਵਿੱਚ ਹਾਰ ਪਵਾਏ, ਜਿਨ੍ਹਾਂ ਨੇ ਜੰਗਾਂ ਦੀਆਂ ਯੁੱਧਾਂ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਜੰਗਾਂ ਜਿੱਤੀਆਂ, ਉਹਨਾਂ ਕੌਰ ਦੀ ਇਹ ਗੱਲ ਕਰਦੀ, ਉਸ ਕੌਰ ਦਾ ਨਾਮ ਇਸਤੇਮਾਲ ਕਰਦੀ ਆ। ਉਹ ਸਿੰਘਾਂ ਦੀ ਗੱਲ ਕਰਦਾ ਇਹ ਹਰਜੀਤਾ ਬਲਾਤਕਾਰੀ ਜਿਹੜਾ ਬੁੱਚੜ, ਇਹ ਉਹਨਾਂ ਸਿੰਘਾਂ ਦੀ ਗੱਲ ਕਰਦਾ ਜਿਹੜਾ ਨੇ ਸੀਸ ਦੇ ਕੇ ਸਿੰਘ ਜਿਹੜੇ ਸਿੱਖੀ ਲਈ ਆ, ਉਸ ਬਾਣੇ ਦੀ ਤੂੰ ਗੱਲ ਕਰਦਾ। ਤੂੰ ਤਾਂ ਬਾਣੇ ਦੇ ਲਾਇਕ ਨਹੀਂ ਹੈਗਾ, ਤੇਰਾ ਬਾਣਾ ਉਤਰਨ ਵਾਲਾ, ਕੁਝ ਸਮੇਂ ਦੇ ਵਿੱਚ ਵਿੱਚ ਤੇਰਾ ਬਾਣਾ ਉਤਰੇਗਾ। ਕੀ ਗੱਲ ਤੂੰ ਪੰਜਾਬ ਦੀ ਧੀ ਦੀ ਗੱਲ ਕਰਦਾ? ਮੈਂ ਪੰਜਾਬ ਦੀ ਧੀ ਨਹੀਂ ਸੀ? ਤੂੰ ਪਿੱਠ ਤੇ ਵਾਰ ਕੀਤਾ, ਤੂੰ ਗਰੀਬੀ ਦਾ ਨਜਾਇਜ਼ ਫਾਇਦਾ ਉਠਾਇਆ, ਮੁਸੀਬਤ ਵਾਲੇ ਸਮੇਂ ਦਾ ਨਜਾਇਜ਼ ਫਾਇਦਾ ਉਠਾਇਆ। ਤੂੰ ਪੰਜਾਬ ਦੀ ਗੱਲ ਨਾ ਕਰ, ਤੂੰ ਤੇ ਪੰਜਾਬ ਦਾ ਹੀ ਨਹੀਂ। ਤੂੰ ਕਹਿੰਦਾ ਮੈਨੂੰ ਸ਼ਰਮ ਆਉਂਦਾ, ਤੂੰ ਸਨਾਤਨੀ ਆ ਤੇ ਕਦੀ ਤੂੰ ਕੋਚ ਆ, ਕਦੀ ਤੂੰ ਕੋਚ ਆ।
ਤੁਸੀਂ ਸੰਪਰਕ 'ਚ ਕਿਵੇਂ ਆਏ ਸੀਗੇ rasulpur ਵਾਲੇ ਦੇ?
ਰਸੋਲ ਇਹਦੇ ਸੰਪਰਕ 'ਚ ਵੀਰ ਜੀ ਮੈਂ ਪਹਿਲਾਂ ਵੀ ਬਹੁਤ ਵੀਡੀਓ ਦੇ ਵਿੱਚ ਕਹਿ ਚੁੱਕੀ ਆ ਕਿ ਅਸੀਂ 2021 ਦੀ ਗੱਲ ਆ, ਅਸੀਂ ਘਰੋਂ ਦਵਾਈ ਲੈਣ ਗਏ ਸੀ। ਇਹਦੀ ਅਰਦਾਸ ਟੀਵੀ ਪੰਜਾਬੀ ਚੈਨਲ ਤੇ ਇੱਕ ਇਹਨੇ ਚੈਨਲ ਬਣਾਇਆ ਸੀ, ਗੱਡੀ ਦੇ ਉੱਤੇ ਲੋਗੋ ਲੱਗਾ ਸੀਗਾ। ਸਰਦਾਰ ਜੀ ਨੇ ਵੇਖ ਕੇ ਹੈਲੋ ਹਾਏ ਕਰ ਲਈ, ਚਲੋ ਪ੍ਰਸ਼ਾਦਾ ਛਕਿਆ। ਜਿਹੜੇ ਉੱਥੇ ਕੰਮ ਸੇਵਾ ਕਰ ਰਹੇ ਸੀ ਉਹਨਾਂ ਨਾਲ ਮਿਲੇ ਤੇ ਉਹਨਾਂ ਨੇ ਸਾਨੂੰ ਹਰਜੀਤ ਦੇ ਨਾਲ ਮਿਲਾਤਾ। ਜੇ ਅਸੀਂ ਮਿਲੇ, ਜੇ ਅਸੀਂ ਸੰਗਤ ਜੀ ਸ਼ਿਕਾਰ ਹੋਈ, ਮੈਂ ਕਿਸੇ ਹੋਰ ਦੀ ਨਹੀਂ ਹੋਈ, ਮੈਂ ਆਪਣੇ ਗੁਰੂ ਦੇ ਬਾਣੇ ਤੇ ਭਰੋਸਾ ਕੀਤਾ। ਜੇ ਇਹ ਦੁਸ਼ਟ ਆਪਣੇ ਕੱਪੜਿਆਂ ਤੇ ਹੋਰ ਕਿਸੇ ਡਰੈਸ 'ਚ ਹੁੰਦਾ ਤਾਂ ਅਸੀਂ ਸ਼ਾਇਦ ਇਹਦੇ ਮੂੰਹ ਤੇ ਛਿੱਤਰ ਵੀ ਨਾ ਫੇਰਦੇ। ਮੇਰੇ ਗੁਰੂ ਦਾ ਬਾਣਾ ਬਹੁਤ ਤਗੜੀ ਚੜ੍ਹਦੀ ਕਲਾ ਦਾ, ਖਾਲਸੇ ਦਾ ਇਹ ਨਿਸ਼ਾਨੀ ਆ। ਮੇਰੇ ਗੁਰੂ ਦਾ ਬਾਣਾ ਬਹੁਤ ਚੜ੍ਹਦੀ ਕਲਾ ਵਾਲਾ, ਮੈਂ ਉਹਦੇ ਬਾਣੇ ਤੇ ਭਰੋਸਾ ਕੀਤਾ ਸੀ। ਮੈਨੂੰ ਇਹ ਨਹੀਂ ਸੀ ਪਤਾ ਕਿ ਉਹ ਨੀਲੇ ਬਾਣੇ ਦੇ ਵਿੱਚ ਸ਼ੈਤਾਨ ਬੈਠਾ।
ਮਤਲਬ ਤੁਸੀਂ ਨੀਲੇ ਬਾਣੇ ਤੇ ਭਰੋਸਾ ਕੀਤਾ ਹੈ, ਗੁਰੂ ਜੀ ਦੇ ਬਾਣੇ ਤੇ ਭਰੋਸਾ ਕੀਤਾ ਹੈ, ਪਰ ਤੁਹਾਡਾ ਕਹਿਣ ਦਾ ਮਤਲਬ ਹੈ ਕਿ ਨੀਲੇ ਬਾਣੇ ਦੇ ਵਿੱਚ ਆਦਮਖੋਰ ਹੈ ਉਹ।
ਬਿਲਕੁਲ ਜੀ, ਬਿਲਕੁਲ, ਇੱਕਦਮ ਮੈਂ ਸਾਫ਼ ਸ਼ਬਦਾਂ ਦੇ ਵਿੱਚ ਡਾਇਰੈਕਟਲੀ ਪੰਜਾਬੀ 'ਚ ਬੋਲ ਰਹੀ ਹਾਂ।
ਕਿ ਇਹ ਕੀ ਚੀਜ਼ ਹੈ, ਇਹ ਸਾਹਮਣੇ ਆਵੇ, ਇਹਦੀ FIR ਜੋ ਅਗਲੀ ਡੇਟ ਆ। ਅੱਜ ਮੈਂ ਭੁੱਲ ਗਈ ਆ, ਮੇਰਾ ਕਿਤੇ ਪਿਆ ਸੀਗਾ, ਕਿਉਂਕਿ ਕੱਲ੍ਹ ਦੇ ਬਹੁਤ ਜ਼ਿਆਦਾ ਇਸੇ ਮਸਲੇ 'ਚ ਬਿਜੀ ਆ। ਮੇਰਾ ਸਾਰਾ ਲਿਫਾਫਾ, ਮੇਰੀ ਫਾਈਲ ਉੱਥੇ ਰਹਿ ਗਈ ਹੈ ਕਿਤੇ ਬਾਹਰ, ਮੈਂ ਦੂਜੇ ਦਫ਼ਤਰ 'ਚ ਗਈ ਸੀ, ਉੱਥੇ ਰਹਿ ਗਈ ਆ। ਮੈਂ ਆਉਣ ਵਾਲੇ ਸਮੇਂ 'ਚ ਦੁਬਾਰਾ ਫਿਰ ਸਾਰਿਆਂ ਨੂੰ ਜਨਤਕ ਕਰਾਂਗੀ। ਆਹ ਇਹਦੀ ਰਿਪੋਰਟ ਆ, ਆਹ ਮੇਰੀ ਆਉਣ ਵਾਲੇ ਕੇਸ ਦੀ ਡੇਟ ਆ, ਇਹ ਬਲਾਤਕਾਰੀ ਦੀ। ਇਹ ਬੁੱਚੜ ਆ, ਮੈਂ ਹਜ਼ਾਰ ਵਾਰਾਂ ਕਵਾਂਗੀ ਬੁੱਚੜ, ਤੇਰੀ ਕੁੜੀ ਹੈਗੀ, ਤੇਰੇ ਬੱਚੇ ਹੈਗੇ, ਤੇਰਾ ਹਿਫਜ਼ ਕਾਹਤੋਂ? ਤੂੰ ਆਂਦਾ ਆਪਣੇ ਕਾਮ ਦੀ ਵਾਸ਼ਨਾ ਨੂੰ ਕੰਟਰੋਲ ਕਰ। ਅੰਮ੍ਰਿਤਪਾਲ ਨੂੰ, ਮਹਿਰੋਂ ਨੂੰ ਕਹਿ ਰਿਹਾ, ਭਰਾ ਨੂੰ, ਸਿੰਘ ਨੂੰ, ਤੇ ਤੇਰਾ ਕਿੱਥੇ ਆ? ਤੈਨੂੰ ਕੌਣ ਕੰਟਰੋਲ ਕਰੇ? ਤੈਨੂੰ ਤਾਂ ਇਹ ਸਿੰਘ ਹੀ ਕੰਟਰੋਲ ਕਰਨਗੇ।
ਤੁਸੀਂ ਆਪਣਾ ਇਹ ਕੇਸ ਲੈ ਕੇ ਸ਼੍ਰੀ ਅਕਾਲ ਤਖਤ ਸਾਹਿਬ ਵਿਖੇ ਵੀ ਗਏ ਸੀਗੇ?
ਹਾਂਜੀ।
ਉੱਥੇ ਜਥੇਦਾਰ ਕੌਣ ਸੀਗੇ ਉਸ ਸਮੇਂ ਮੌਜੂਦਾ?
ਉਸ ਸਮੇਂ ਤੇ ਮੌਜੂਦਾ ਜਥੇਦਾਰ ਸੀਗੇ ਆਪਣਾ ਰਘਬੀਰ ਸਿੰਘ।
ਗਿਆਨੀ ਰਘਬੀਰ ਸਿੰਘ।
ਹਾਂਜੀ, ਗਿਆਨੀ ਰਘਬੀਰ ਸਿੰਘ ਜੀ, ਮੈਂ ਨਾਮ ਭੁੱਲ ਜਾਂਦੀ ਆ, ਰਘਬੀਰ ਸਿੰਘ ਜੀ ਉਹਨਾਂ ਕੋਲ।
ਤੇ ਉਹਨਾਂ ਨੇ ਕੋਈ ਸਲਾਹ ਨਹੀਂ ਦਿੱਤੀ ਜਾਂ ਫਿਰ ਤੁਹਾਡੇ ਕੇਸ ਦਾ ਕਿੱਥੇ ਤੱਕ ਵਧਾਇਆ ਉਹਨਾਂ ਨੇ ਤੁਹਾਡਾ ਕੇਸ?
ਦੇਖੋ ਜੀ, ਜੇ ਵਧਾਉਣ ਵਾਲੀ ਗੱਲ ਕਰੀਏ ਤੇ ਉਹਨਾਂ ਨੇ ਤੇ ਅਜੇ ਤੱਕ ਮੈਨੂੰ ਅਜੇ ਦੁਬਾਰਾ ਬੁਲਾਇਆ ਨਹੀਂ, ਦੁਬਾਰਾ ਬੁਲਾਇਆ ਹੀ ਨਹੀਂ ਅਜੇ। ਹੁਣ ਇਹ ਨਹੀਂ ਪਤਾ ਵੀ ਆਉਣ ਵਾਲੇ ਸਮੇਂ 'ਚ ਸਾਨੂੰ ਕੀ ਇਨਸਾਫ ਦਿੰਦੇ ਆ। ਉੱਥੋਂ ਤੱਕ ਤੁਸੀਂ ਦੁਬਾਰਾ ਜਾਵਾਂਗੇ, ਉਹਨਾਂ ਨੂੰ ਦੁਬਾਰਾ ਬੇਨਤੀ ਕਰਨੀ ਆ, ਜੋ ਕਿ ਕੁਲਦੀਪ ਸਿੰਘ ਗੱਜ ਤੇ ਮੈਨੂੰ ਉਮੀਦ ਆ ਉਹਨਾਂ ਨੂੰ ਮਿਲਣਾ ਆ। ਉਹਨਾਂ ਦਾ ਟਾਈਮ ਨਹੀਂ ਸੀ, ਉਹਨਾਂ ਨੇ 6 ਜੂਨ ਤੋਂ ਬਾਅਦ ਕਿਹਾ ਸੀਗਾ, ਕਿਸੇ ਸਿੰਘ ਨੂੰ ਆਪਾਂ ਬੇਨਤੀ ਕੀਤੀ ਸੀ, ਉਹਨਾਂ ਨੇ ਕਿਹਾ ਸੀ ਕਿ ਆਪਾਂ ਜ਼ਰੂਰ ਸੁਣਾਂਗੇ ਤੇ ਇਸ ਮਸਲੇ ਦਾ ਜਿਹੜਾ ਹੱਲ ਜ਼ਰੂਰ ਕਰਾਂਗੇ। ਤੇ ਮੈਂ ਇਹੀ ਕਹਿੰਦੀ ਵੀ ਇਹਦਾ ਬਾਣਾ ਉਤਾਰਿਆ ਜਾਵੇ। ਪੰਜਾਂ ਸਿੰਘਾਂ ਦੇ ਅੱਗੇ, ਸ੍ਰੀ ਅਕਾਲ ਤਖਤ ਸਾਹਿਬ ਦੇ ਅੱਗੇ ਹੱਥ ਜੋੜ ਕੇ ਮੇਰੀ ਬੇਨਤੀ ਆ, ਇਹ ਤੁਹਾਡੇ ਮਾਧਿਅਮ ਦੇ ਰਾਹੀਂ ਵੀ ਇਹ ਵੀਡੀਓ ਨੂੰ ਸੁਣਦੇ ਆ, ਇਹਨੂੰ ਪੰਜਾਂ ਸਿੰਘਾਂ ਦੇ ਪੇਸ਼ ਕੀਤਾ ਜਾਵੇ ਸ੍ਰੀ ਅਕਾਲ ਤਖਤ ਸਾਹਿਬ ਤੇ। ਮੈਂ ਵੀ ਹਾਜ਼ਰ ਹੋਵਾਂਗੀ, ਇਹਨੂੰ ਹਾਜ਼ਰ ਕਰੋ। ਜਿਹੜਾ ਇਹ ਕਹਿੰਦਾ ਨਾ ਵੀ ਮੈਂ ਪੰਜਾਬ ਦੀ ਰਾਖੀ ਕਰਦਾ, ਇਹ ਬਲਾਤਕਾਰੀ ਬੁੱਚੜ ਨੂੰ ਨੱਥ ਪਾਉਣੀ ਚਾਹੀਦੀ ਹੈ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਇਹ ਸੀਗੇ ਸਾਡੇ ਨਾਲ ਪੀੜਤ ਮਹਿਲਾ ਬੀਬੀ ਨਰਿੰਦਰ ਕੌਰ ਜੀ, ਜਿਨ੍ਹਾਂ ਦਾ ਕਹਿਣਾ ਹੈ ਕਿ harjeet singh rasulpur ਨੇ ਇਹਨਾਂ ਦੇ ਨਾਲ ਜਬਰ ਜਨਾਹ ਕੀਤਾ, ਬਲਾਤਕਾਰ ਕੀਤਾ। ਪਰ ਸਵਾਲ ਇੱਥੇ ਖੜਾ ਹੁੰਦਾ ਹੈ ਕਿ ਹਰ ਵਾਰ harjeet singh rasulpur ਦੇ ਵੱਲੋਂ ਪੰਜਾਬ ਦੇ ਹੱਕ ਦੀ ਗੱਲ ਕੀਤੀ ਜਾਂਦੀ ਹੈ, ਸੱਭਿਆਚਾਰ ਦੀ ਗੱਲ ਕੀਤੀ ਜਾਂਦੀ ਹੈ, ਪਰ ਬੀਬੀ ਨਰਿੰਦਰ ਕੌਰ ਨੇ ਕਿਤੇ ਨਾ ਕਿਤੇ ਵੱਡੇ ਸਵਾਲ ਖੜੇ ਕੀਤੇ ਨੇ। ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਮੇਰੇ ਨਾਲ ਜਬਰ ਜਨਾਹ ਕੀਤਾ ਗਿਆ, ਕੇਸ ਵੀ ਜਿਹੜਾ ਕੋਰਟ ਤੇ ਚੱਲ ਰਿਹਾ ਤੇ ਉਹਨਾਂ ਨੂੰ ਪੂਰਾ ਭਰੋਸਾ ਆ ਕਾਨੂੰਨ ਅਤੇ ਪੰਥ ਤੇ ਕਿ ਉਹਨਾਂ ਨੂੰ ਇੱਕ ਨਾ ਇੱਕ ਦਿਨ ਇਨਸਾਫ ਜਿਹੜਾ ਆ ਜ਼ਰੂਰ ਮਿਲੇਗਾ। ਕੈਮਰਾਮੈਨ ਅਸ਼ੋਕ ਦੇ ਨਾਲ ਮੈਂ ਵਿਵੇਕ ਰਾਜ, nirpakh post.